ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਕਾਟਨ ਦੁਪੱਟੇ ਦੀ ਵੀਡੀਓ, ਜਿਹੜੀ ਕਿ ਹਰ ਬੁੱਧਵਾਰ ਤੁਹਾਡੇ ਤੱਕ ਪਹੁੰਚਦੀ ਆ। ਤੇ ਬਹੁਤ ਸੋਹਣੇ ਫੈਬਰਿਕ ਆਇਆ, ਬਹੁਤ ਸੋਹਣੇ ਡਿਜ਼ਾਈਨ ਆਇਆ, ਬਹੁਤ ਸੋਹਣੇ ਕਲਰ ਆਏ ਨੇ। ਬਟ ਇੰਨੀ ਕੁ ਗੱਲ ਆ ਭੈਣੋ ਵੀ ਇਹ ਵਾਲੀ ਵੀਡੀਓ ਲਾਸਟ ਵੀਡੀਓ ਕਾਟਨ ਦੁਪੱਟੇ ਦੇ ਉੱਪਰ, ਇਸ ਲਈ ਜਿਹੜੀਆਂ ਵੀ ਭੈਣਾਂ ਰਹਿ ਰਹੀਆਂ ਸੀ ਜਾਂ ਸਪੈਸ਼ਲੀ ਮੈਸੇਜ ਕਰ ਰਹੀਆਂ ਸੀ, ਜਿਨ੍ਹਾਂ ਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਇਹ ਵਾਲਾ ਕਾਟਨ ਦਾ ਸਟੱਫ ਨਹੀਂ ਮਿਲਿਆ ਸੀ, ਨਹੀਂ ਪਹੁੰਚਿਆ ਸੀ, ਤਾਂ ਤੁਸੀਂ ਹੁਣ ਇਹ ਵਾਲਾ ਸਟੱਫ ਲੈ ਸਕਦੇ ਹੋ, ਕਿਉਂਕਿ ਬਹੁਤ ਭੈਣਾਂ ਦੀਆਂ ਕਾਲਸ ਆ ਰਹੀਆਂ ਸੀ। ਪਰ ਇਹ ਲਾਸਟ ਵੀਡੀਓ ਗਰਮੀਆਂ ਦੀ ਕਾਟਨ ਦੁਪੱਟੇ ਦੇ ਉੱਪਰ ਲਾਸਟ ਵੀਡੀਓ ਆ, ਇਸ ਲਈ ਜਿਹੜੀਆਂ ਵੀ ਭੈਣਾਂ ਨੇ ਇਹ ਵਾਲੇ ਸੂਟ ਮੰਗਾਉਣੇ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਵੀਡੀਓ। ਵੀਡੀਓ ਹੋ ਜਾਣੀ ਥੋੜੀ ਜਿਹੀ ਲੰਬੀ ਕਿਉਂਕਿ ਕਾਫੀ ਜ਼ਿਆਦਾ ਸਟਾਕ ਲੈ ਕੇ ਆਏ ਆ, ਪਰ ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਲਾਸਟ ਵੀਡੀਓ ਆ ਕਾਟਨ ਦੁਪੱਟੇ ਦੇ ਉੱਪਰ, ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਨਾਲ ਦੀ ਨਾਲ ਇਹ ਵੀ ਆ ਕਿ ਪਲੀਜ਼ ਦੋ ਚਾਰ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਆ ਕਰੋ ਜੇ ਪਹਿਲਾਂ ਇਹ, ਕਿਉਂਕਿ ਵੀਡੀਓ ਪੈਣ ਸਾਰ ਸੋਲਡ ਹੋਣ ਵਾਲੀਆਂ ਚੀਜ਼ਾਂ ਨੇ। ਪੈਣ ਸਾਰ ਹੀ ਵੀਡੀਓ ਇਹ, ਬਹੁਤ ਭੈਣਾਂ ਇਹਨੂੰ ਪਿਆਰ ਦੇ ਰਹੀਆਂ ਨੇ ਤੇ ਇਹ ਵਾਲੇ ਸੂਟ ਰੁਕਦੇ ਨਹੀਂ ਹੈਗੇ ਜੀ। ਇਸ ਲਈ ਦੋ ਚਾਰ ਸੂਟਾਂ ਦੀ ਚੁਆਇਸ ਰੱਖਿਆ ਕਰੋ ਤਾਂ ਜੋ ਤੁਸੀਂ ਜਦੋਂ ਪਿੱਕਾਂ ਭੇਜਤੀਆਂ, ਜੇ ਦੋ ਸੂਟ ਸੇਲ ਹੋ ਗਏ ਤਾਂ ਦੋ ਅਸੀਂ ਤੁਹਾਨੂੰ ਦੇ ਸਕੀਏ। ਪਲੀਜ਼ ਇੰਨੀ ਕੁ ਮੇਰੀ ਰਿਕੁਐਸਟ ਹੀ ਆ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਲਓ ਜੀ, ਪਹਿਲਾ ਹੀ ਪ੍ਰਿੰਟ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਲਵੈਂਡਰ ਵਾਈਟ ਦਾ ਕੰਟਰਾਸਟ ਆ, ਬਹੁਤ ਸੋਹਣਾ ਵਾਈਟ ਕਲਰ ਦਾ ਬੇਸ ਆ, ਲਵੈਂਡਰ ਕਲਰ ਦੇ ਉੱਪਰ ਫਲਾਵਰਸ ਹੋਏ ਹੋਏ ਨੇ, ਬਹੁਤ ਸੋਹਣਾ ਸਾਰਾ ਕੰਮ ਹੋਇਆ ਗਲੇ ਦੇ ਉੱਪਰ। ਫੈਬਰਿਕ ਪੂਰਾ ਫਾਈਨ ਆ, ਬਿਲਕੁਲ ਵੀ ਸਿੰਥੈਟਿਕ ਬੇਸ ਨਹੀਂ, ਨਾ ਹੀ ਮੈਂ ਸਿੰਥੈਟਿਕ ਬੇਸ ਹੁਣ ਤੱਕ ਦਿੱਤਾ। ਸਾਰਾ ਪਿਓਰ ਕਾਟਨ ਤੁਹਾਡੇ ਤੱਕ ਪਹੁੰਚ ਰਿਹਾ ਤੇ ਜਿੰਨਾ ਭੈਣਾਂ ਤੱਕ ਪਹੁੰਚ ਰਿਹਾ ਉਹਨਾਂ ਦੇ ਰਿਵਿਊ ਵੀ ਮੈਂ ਲਾਉਂਗੀ ਨਾਲ, ਜਿਨ੍ਹਾਂ ਦੇ ਮੈਂ ਸਕਰੀਨਸ਼ਾਟ ਲੈ ਕੇ ਰੱਖੇ ਹੋਏ ਨੇ, ਤੇ ਤੁਸੀਂ ਦੇਖ ਲਿਓ ਵੀ ਉਹ ਕਿੰਨਾ ਯਾਨੀ ਕਿ ਵਧੀਆ ਉਹਨਾਂ ਤੱਕ ਫੈਬਰਿਕ ਪਹੁੰਚਦਾ ਤੇ ਕਿੰਨਾ ਪਿਆਰੇ ਉਹ ਸਾਨੂੰ ਲਿਖ ਕੇ ਜਦੋਂ ਭੇਜਦੇ ਨੇ ਤਾਂ ਬਹੁਤ ਵਧੀਆ ਲੱਗਦਾ ਵਾ। ਬਹੁਤ ਸੋਹਣਾ ਇਹ ਪਿਓਰ ਕੈਮਰਿਕ ਕਾਟਨ ਦੇ ਸੂਟ ਨੇ, ਬਿਲਕੁਲ ਵੀ 1% ਵੀ ਇਹਨਾਂ ਵਿੱਚ ਸਿੰਥੈਟਿਕ ਬੇਸ ਨਹੀਂ ਹੈਗਾ। ਕਲਰ ਡਿਜ਼ਾਈਨ ਜਿੰਨੇ ਵੀ ਖੁੱਲਣਗੇ ਇੱਕ ਤੋਂ ਇੱਕ ਨੇ, ਬਸ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲਿਓ। ਲਓ ਜੀ, ਨਾਲ ਹੈਗੀ ਇਹਦੀ ਡਾਟਸ ਵਾਲੀ ਬਾਟਮ, 2.5-2.5 ਮੀਟਰ ਦੀ ਕੱਟ ਰਹੂਗੀ। ਨਾਲ ਹੈਗੇ ਜੀ ਦੁਪੱਟੇ, ਕਾਟਨ ਮਲਮਲ ਦੇ ਦੁਪੱਟੇ ਲੱਗੇ ਹੋਏ ਆ, ਪਿਓਰ ਕੈਮਰਿਕ ਦੇ ਹੀ ਆ ਦੁਪੱਟੇ ਵੀ। ਆ ਲਓ, ਇਦਾਂ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣੇ ਪੀਸ ਆਏ ਨੇ, ਕਿਸੇ 'ਚ ਸਿੰਗਲ ਕਲਰ ਆ, ਕਿਸੇ 'ਚ ਕਲਰ ਚੁਆਇਸ ਤੁਹਾਨੂੰ ਮਿਲ ਜੂਗੀ। ਲਾਸਟ ਵੀਡੀਓ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਲਓ ਜੀ, ਅਗਲਾ ਡਿਜ਼ਾਈਨ।
ਆ ਲਓ ਜੀ, ਇਹ ਹੈਗਾ ਗਾਜਰੀ, ਪਿੰਕ ਗਾਜਰੀ ਜਿਹਾ ਸ਼ੇਡ ਆ। ਪਹਿਲਾਂ ਵੀ ਇਹ ਵਾਲਾ ਡਿਜ਼ਾਈਨ ਆਪਾਂ ਸੇਲ ਕਰ ਚੁੱਕੇ ਆ, ਰਿਪੀਟ ਇਹ ਵਾਲਾ ਕਲਰ ਫਿਰ ਤੋਂ ਆ ਚੁੱਕਿਆ ਵਾ। ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਨਾਲ ਇਹਨਾਂ ਦੇ ਪਲੇਨ ਬਾਟਮਸ ਆਉਣਗੀਆਂ ਤੇ ਨਾਲ ਆਊਗਾ ਜੀ ਕਾਟਨ ਮਲਮਲ ਦਾ ਹੀ ਦੁਪੱਟਾ। ਇਸ ਟਾਈਮ ਪੂਰੀ ਜ਼ਬਰਦਸਤ ਸੇਲ ਦੇ ਉੱਪਰ ਨੇ ਇਹ, ਬਹੁਤ ਵਧੀਆ ਜਾਣੀ ਕਿ ਸੇਲ ਆ, ਬਹੁਤ ਵਧੀਆ ਡਿਮਾਂਡ ਆ ਤੇ ਬਹੁਤ ਹੀ ਭੈਣਾਂ ਨੇ ਸਪੈਸ਼ਲੀ ਕਾਲ ਕਰ ਕਰ ਇਹ ਦੁਬਾਰਾ ਵੀਡੀਓ ਪਾਈ ਆ। ਨਹੀਂ ਆਹ ਬੁੱਧਵਾਰ ਵੀਡੀਓ ਆਉਣੀ ਨਹੀਂ ਸੀਗੀ, ਪਰ ਤੁਹਾਡੀ ਡਿਮਾਂਡ ਦੇ ਉੱਪਰ ਦੁਬਾਰਾ ਤੋਂ ਇਹ ਵੀਡੀਓ ਆਈ ਹੈ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਆ, ਜਲਦੀ ਜਲਦੀ ਹੁਣ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆਹ ਵਾਲਾ ਕਲਰ ਆ ਸੈਕਿੰਡ ਇਹਦੇ ਵਿੱਚ, ਮਹਿੰਦੀਆ ਕਲਰ ਇਹਦੇ ਵਿੱਚ ਮਿਲ ਜੂਗਾ। ਆ ਲਓ, ਇੱਕ ਇਹਦੇ ਵਿੱਚ ਹੈਗਾ ਜੀ ਲਵੈਂਡਰ ਸ਼ੇਡ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਦੇ ਤਿੰਨੇ ਕਲਰ ਬਹੁਤ ਪਿਆਰੇ ਨੇ। ਮਹਿੰਦੀਆ ਸ਼ੇਡ ਵੀ ਬਹੁਤ ਸੋਹਣਾ ਆ ਦੇਖੋ, ਇਹ ਵੀ ਸਭ ਤੋਂ ਜ਼ਿਆਦਾ ਸੁਪਰ ਹਿੱਟ ਸੇਲ ਤੇ ਚੱਲ ਰਿਹਾ, ਹਰ ਸੈੱਟ ਦੇ ਵਿੱਚ ਲੱਗ ਕੇ ਆਉਂਦਾ। ਲਵੈਂਡਰ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਵਾ। ਗਾਜਰੀ ਸ਼ੇਡ ਵੀ ਬਹੁਤ ਸੋਹਣਾ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰ ਲਓ। ਯੈਲੋ ਮਸਟਰਡ ਸ਼ੇਡ ਦੇ ਉੱਪਰ ਆ, ਇਹ ਵੀ ਬਹੁਤ ਪਿਆਰਾ ਲਾਈਨਿੰਗ ਵਾਲਾ ਡਿਜ਼ਾਈਨ ਆ। ਆ ਲਓ, ਇਸ ਤਰ੍ਹਾਂ ਗਲੇ ਦੇ ਉੱਪਰ ਆਊਗੀ ਟਾਈ ਪੱਟੀ, ਸਾਰੀ ਲਾਈਨਿੰਗ ਵਾਲੀ ਬਣੀ ਹੋਈ ਆ ਸ਼ਰਟ ਤੇ ਨਾਲ ਹੈਗੀ ਜੀ ਬਾਟਮ, ਬਹੁਤ ਸੋਹਣੀ ਬਾਟਮ ਆ, ਨਾਲ ਪ੍ਰਿੰਟਡ ਲੱਗੀ ਹੋਈ। ਨਾਲ ਹੀ ਇਹਦੇ ਹੈਗਾ ਦੁਪੱਟਾ ਕਾਟਨ ਮਲਮਲ ਦਾ। ਆ ਲਓ ਜੀ, ਕਾਟਨ ਮਲਮਲ ਦਾ ਲੱਗਿਆ ਹੋਇਆ ਦੁਪੱਟਾ ਬਹੁਤ ਸੋਹਣਾ। ਇਹਦੇ ਵਿੱਚ ਸਿੰਗਲ ਹੀ ਕਲਰ ਆ। ਅਗਲਾ ਡਿਜ਼ਾਈਨ ਚੈੱਕ ਕਰੋ, ਗ੍ਰੇ ਕਲਰ ਦੇ ਉੱਪਰ ਆ। ਆ ਲਓ ਜੀ, ਸਾਰਾ ਗਲੇ ਦੇ ਉੱਪਰ ਦੇਖੋ ਨਾਲ ਮਿਰਰ ਦਾ ਵਰਕ ਹੋਇਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ, ਬਹੁਤ ਸੋਹਣਾ ਗ੍ਰੇ ਕਲਰ ਆ ਇਹ। ਸਾਰੀ ਨੀਚੇ ਤੱਕ ਇਸੇ ਤਰ੍ਹਾਂ ਤੁਹਾਨੂੰ ਪ੍ਰਿੰਟਿੰਗ ਮਿਲੂਗੀ, ਨਾਲ ਇਹਦੇ ਲਾਈਨਿੰਗ ਵਾਲੀ ਮਿਲੂਗੀ ਜੀ ਬਾਟਮ ਤੇ ਨਾਲ ਮਿਲੂਗਾ ਕਾਟਨ ਮਲਮਲ ਦਾ ਹੀ ਦੁਪੱਟਾ। ਕਾਟਨ ਮਲਮਲ ਦਾ ਦੁਪੱਟਾ, ਦੁਪੱਟੇ ਪੂਰੇ ਖੁੱਲੇ ਡੁੱਲੇ, ਯਾਨੀ ਕਿ ਵਧੀਆ ਬੁੱਕਲ ਵਧੀਆ ਵੱਜਦੀ ਆ ਤੇ ਕਾਟਨ ਦੇ ਨੇ ਤਾਂ ਕਰਕੇ ਸਿਰ ਤੇ ਤਾਂ ਆਰਾਮ ਨਾਲ। ਗਰਮੀਆਂ ਲਈ ਸਭ ਤੋਂ ਬੈਸਟ ਕਲੈਕਸ਼ਨਾਂ ਨੇ ਇਹ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ।
ਇਹ ਵੀ ਹੈਗਾ ਜੀ ਗਾਜਰੀ ਜਿਹਾ ਸ਼ੇਡ ਆ, ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ। ਗਲੇ ਦੇ ਉੱਪਰ ਟਾਈ ਪੱਟੀ ਆ, ਪ੍ਰਿੰਟਿੰਗ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ। ਪਲੀਜ਼ ਇੰਨੀ ਕੁ ਰਿਕੁਐਸਟ ਆ, ਦੋ ਚਾਰ ਸੂਟਾਂ ਦੀ ਚੋਇਸ ਰੱਖਿਓ ਤਾਂ ਕਿ ਹਰ ਭੈਣ ਤੱਕ ਕਾਟਨ ਦੁਪੱਟਾ ਸੂਟ ਪਹੁੰਚ ਸਕਣ। ਆ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਭੈਣਾਂ ਦੇ ਵੀ ਬੈਨੀਫਿਟ ਹੋ ਸਕਣ, ਉਹਨਾਂ ਤੱਕ ਵੀ ਇਹ ਸਾਰੀਆਂ ਕਲੈਕਸ਼ਨਾਂ ਪਹੁੰਚ ਸਕਣ। ਨਾਲ ਕਾਟਨ ਦਾ ਦੁਪੱਟਾ। ਲਓ ਜੀ, ਵਾਈਟ ਸਪੈਸ਼ਲ, ਇਹ ਸੋਲੋ ਪੀਸ ਹੀ ਹੈ, ਇਹਦੇ ਵਿੱਚ ਕੋਈ ਅਦਰ ਕਲਰ ਨਹੀਂ, ਕੋਈ ਡਿਜ਼ਾਈਨ ਨਹੀਂ ਹੈਗਾ। ਲਓ ਜੀ, ਬਹੁਤ ਸੋਹਣਾ ਪੀਸ ਆ, ਚੈੱਕ ਕਰ ਸਕਦੇ ਹੋ। ਗਲੇ ਦੇ ਉੱਪਰ ਕੰਮ ਆਊਗਾ ਸਾਰਾ, ਇਸ ਤਰ੍ਹਾਂ ਬੇਲਸ ਬਣੀਆਂ ਹੋਈਆਂ ਨੇ। ਨਾਲ ਇਹਦੇ ਇਸ ਤਰ੍ਹਾਂ ਆਊਗੀ ਬਾਟਮ, ਨਾਲ ਆਊਗਾ ਕਾਟਨ ਮਲਮਲ ਦਾ ਦੁਪੱਟਾ। ਕਾਟਨ ਮਲਮਲ ਦਾ ਵਾਈਟ ਦੇ ਵਿੱਚ ਹੀ ਦੁਪੱਟਾ, ਬਹੁਤ ਸੋਹਣਾ ਕਲਰ ਕੰਟਰਾਸਟ ਆ, ਬਹੁਤ ਸੋਹਣਾ ਕਲਰ ਆ, ਡਿਜ਼ਾਈਨ ਆ। ਆ ਲਓ, ਆ ਰਸਟ ਵੀ ਰਿਪੀਟ ਆ ਜੀ। ਜਿਹੜੀਆਂ ਭੈਣਾਂ ਉਦੋਂ ਰਹਿ ਗਈਆਂ ਸੀ ਜਾਂ ਜਿਨ੍ਹਾਂ ਦੇ ਇਹ ਵਾਲੇ ਸੂਟ ਲਈ ਸਕਰੀਨਸ਼ਾਟ ਸੀ, ਹੁਣ ਤੁਸੀਂ ਇਹਦਾ ਆਰਡਰ ਦੇ ਸਕਦੇ ਹੋ। ਆ ਲਓ ਜੀ, ਇਸ ਤਰ੍ਹਾਂ ਇਹਦੇ ਗਲੇ ਦੇ ਉੱਪਰ ਸਾਰਾ ਕੰਮ ਆਊਗਾ। ਬਹੁਤ ਸੋਹਣਾ ਹੈਂਡ ਦਾ, ਜਿਵੇਂ ਹੈਂਡ ਦਾ ਕੰਮ ਕੀਤਾ ਹੁੰਦਾ ਨਾ, ਆਏਂ ਸਾਰਾ ਥ੍ਰੈਡ ਵਰਕ ਦੇ ਨਾਲ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਰਸਟ ਕਲਰ ਦੀ ਪ੍ਰਿੰਟਿੰਗ ਆ, ਇਹ ਸਾਰਾ ਰਸਟ ਕਲਰ ਦੇ ਉੱਪਰ ਆ। ਨਾਲ ਇਹਦੇ ਇਸ ਤਰ੍ਹਾਂ ਆਊਗੀ ਬਾਟਮ ਤੇ ਨਾਲ ਇਹਦੇ ਆਊਗਾ ਜੀ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਵਾ ਨਾਲ ਤੇ ਬਹੁਤ ਸੋਹਣਾ ਪੀਸ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰੀ ਚੱਲੋ। ਲਓ ਜੀ, ਅਗਲਾ ਹੈਗਾ ਗ੍ਰੀਨ ਕਲਰ ਦੇ ਉੱਪਰ, ਉੱਪਰ ਟਾਈ ਪੱਟੀ ਆਊ ਗਲੇ ਦੇ ਉੱਪਰ, ਨਾਲ ਆਊਗੀ ਬਾਟਮ ਤੇ ਨਾਲ ਆਊਗਾ ਜੀ ਇਹਦੇ ਵਿੱਚ ਕਾਟਨ ਦੇ ਵਿੱਚ ਹੀ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ। ਮੈਂ ਜਲਦੀ ਜਲਦੀ ਇਸੇ ਲਈ ਖੋਲ੍ਹ ਰਹੀ ਹਾਂ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਣੀ ਆ। ਪਲੀਜ਼ ਤੁਸੀਂ ਆਪਣਾ ਜਲਦੀ ਜਲਦੀ ਜਿਹੜੇ ਤੁਹਾਨੂੰ ਪਸੰਦ ਆ ਰਹੇ ਆ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਕੁਆਂਟੀਟੀ ਕਾਫੀ ਆ ਸੂਟਾਂ ਦੀ ਇਸ ਵਾਰ ਆਪਣੇ ਕੋਲੇ, ਪਰ ਇੰਨਾ ਕੁ ਵੀ ਵੀਡੀਓ ਲਾਸਟ ਆ, ਇਸ ਤੋਂ ਬਾਅਦ ਕਾਟਨ ਦੁਪੱਟੇ ਉੱਤੇ ਵੀਡੀਓ ਨਹੀਂ ਆਊਗੀ ਜੀ। ਆ ਲਓ ਜੀ, ਪੇਂਟ ਹੋਇਆ ਹੋਇਆ ਸਾਰਾ ਦੇਖੋ, ਨਾਲ ਪੇਂਟ ਹੋਇਆ, ਨਾਲ ਇਸ ਤਰ੍ਹਾਂ ਸਾਰਾ ਵਰਕ ਹੋਇਆ, ਵਰਕ ਹੋ ਕੇ ਬਾਕਸ ਬਣਿਆ, ਬਾਕਸ ਦੇ ਵਿੱਚ ਪੇਂਟ ਹੋਇਆ। ਬਹੁਤ ਸੋਹਣਾ ਪੀਸ ਆ ਇਹ, ਕਰੀਮ ਜਿਹਾ ਕਲਰ ਆ, ਆਫ ਵਾਈਟ ਜਿਹਾ। ਨਾਲ ਇਹਦੇ ਹੈਗਾ ਜੀ ਲੈਮਨ ਨਾਲ ਯੈਲੋ ਦੇ ਨਾਲ ਕੰਟਰਾਸਟ ਆ ਇਹਦਾ।
ਤੇ ਨਾਲ ਇਹਦੇ ਹੈਗੀ ਆ ਲਾਈਨਿੰਗ ਵਾਲੀ ਦੁਪੱਟਾ। ਦੁਪੱਟਾ ਇਸ ਤਰ੍ਹਾਂ ਲਾਈਨਿੰਗ ਵਾਲਾ ਮਿਲੂਗਾ, ਬਹੁਤ ਸੋਹਣਾ ਦੁਪੱਟਾ ਨਾਲ, ਸਿੰਗਲ ਹੀ ਪੀਸ ਹੈ ਇਹ ਵੀ। ਇਹਦੇ ਵਿੱਚ ਵੀ ਨਹੀਂ ਕੋਈ ਨਹੀਂ ਕਲਰ ਹੈਗਾ, ਕੋਈ ਵੀ ਡਿਜ਼ਾਈਨ ਨਹੀਂ ਹੈਗਾ। ਆ ਵਾਈਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਕਲਰ ਕੰਟਰਾਸਟ ਇਹਨਾਂ ਦੇ ਅੱਡ ਹੋ ਜਾਣਗੇ। ਆਪਾਂ ਨੀਚੇ ਇਹਦਾ ਕਲਰ ਖੋਲਿਆ ਸੀ ਇੱਕ, ਬਟ ਇਹਨਾਂ ਦਾ ਜਿਹੜਾ ਬੇਸ ਆ ਉਹ ਵਾਈਟ ਹੀ ਰਹੂਗਾ, ਜਿਹੜਾ ਆਪਾਂ ਨੀਚੇ ਸੂਟ ਖੋਲਿਆ ਸੀਗਾ। ਆਹ ਦੇਖੋ, ਆਹ ਵਾਲਾ ਸੂਟ ਜਿਹੜਾ ਮੈਂ ਤੁਹਾਨੂੰ ਖੋਲ ਕੇ ਦਿਖਾਇਆ ਵਾ ਸਾਰਾ, ਇਹਦੇ ਵਿੱਚ ਤੁਹਾਨੂੰ ਕਲਰ ਕੰਟਰਾਸਟ ਚੇਂਜ ਹੋ ਜਾਣਗੇ। ਜਿਵੇਂ ਇਹਦੇ ਤੇ ਪਰਪਲ ਨਾਲ ਸਾਰੀ ਪ੍ਰਿੰਟਿੰਗ ਹੋਈ ਆ, ਇਹਦੇ ਵਿੱਚ ਹੋਈ ਹੋਈ ਆ ਜੀ ਰਸਟ ਜਿਹਦਾ, ਰਸਟ ਦੇ ਨਾਲ। ਇਹਦੇ ਵਿੱਚ ਚਾਰ ਪੀਸ ਆ, ਚਾਰੇ ਦੇ ਚਾਰੇ ਪੀਸ ਸੁਪਰ ਹਿੱਟ ਆ, ਜਿਹੜਾ ਮਰਜ਼ੀ ਪੀਸ ਲੈ ਲਓ, ਕਿਉਂਕਿ ਵਾਈਟ ਸਪੈਸ਼ਲ ਚੱਲਦਾ ਤੇ ਵਾਈਟ ਆਉਣ ਸਾਰ ਜਾਣ ਵਾਲਾ ਕੰਮ ਹੁੰਦਾ ਇਹ। ਹਰ ਭੈਣ ਵਾਈਟ ਕਲਰ, ਜਿਵੇਂ ਬਲੈਕ ਕਲਰ ਬਹੁਤ ਵਧੀਆ ਰਿਸਪੌਂਸ ਆਉਂਦਾ, ਵਾਈਟ ਨੂੰ ਵੀ ਬਹੁਤ ਵਧੀਆ ਆਉਂਦਾ, ਪਰ ਚਾਰ ਹੀ ਪੀਸ ਅਵੇਲੇਬਲ ਨੇ। ਇਹਦਾ ਹੈਗਾ ਮੋਰ ਪੰਖੀਆ ਕਲਰ ਦੇ ਨਾਲ ਕੰਟਰਾਸਟ। ਆ ਲਓ ਜੀ, ਇਹਦਾ ਹੈਗਾ ਜੀ ਮਸਟਰਡ ਦੇ ਨਾਲ ਕੰਟਰਾਸਟ। ਬਹੁਤ ਸੋਹਣੇ ਆ ਚਾਰੇ ਦੇ ਚਾਰੇ ਕਲਰ। ਜਿਹੜਾ ਵੀ ਕਲਰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਲਓ, WhatsApp ਕਰੀ ਚੱਲੋ। ਆ ਲਓ ਜੀ, ਗਲੇ ਦੇ ਉੱਪਰ ਸਾਰਾ ਥ੍ਰੈਡ ਵਰਕ ਆ, ਪੀਚ ਜਾਂ ਡਾਰਕ ਪੀਚ ਜਿਹਾ ਕਲਰ ਕਹਿ ਸਕਦੇ ਆ ਜਾਂ ਪਿੰਕ ਪੀਚ ਦਾ ਕੰਬੀਨੇਸ਼ਨ ਕਹਿ ਸਕਦੇ ਆ। ਬਹੁਤ ਸੋਹਣਾ ਕਲਰ ਹੈ ਵੀ। ਨਾਲ ਇਸ ਤਰ੍ਹਾਂ ਹੈਗੀ ਇਹਦੀ ਬਾਟਮ, ਬਹੁਤ ਸੋਹਣੀ ਬਾਟਮ ਆ ਤੇ ਨਾਲ ਇਸ ਤਰ੍ਹਾਂ ਬਣਿਆ ਹੋਇਆ ਇਹਦਾ ਸਾਰਾ ਦੁਪੱਟਾ, ਕਾਟਨ ਮਲਮਲ ਦਾ ਹੀ ਦੁਪੱਟਾ, ਬਹੁਤ ਸੋਹਣਾ। ਆ ਲਓ ਜੀ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪੀਸ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ, ਜਿਹੜਾ ਮਰਜ਼ੀ ਪੀਸ ਤੁਸੀਂ ਚੱਕ ਸਕਦੇ ਹੋ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਗ੍ਰੇ ਕਲਰ। ਆ ਲਓ, ਦੋਨੇ ਹੀ ਕਲਰ ਪੂਰੇ ਸੁਪਰ ਹਿੱਟ ਆ, ਕੋਈ ਵੀ ਕਲਰ ਨਹੀਂ ਛੱਡਣ ਵਾਲਾ। ਗ੍ਰੇ ਕਲਰ, ਸਾਰਾ ਪ੍ਰਿੰਟਿੰਗ ਜਿੰਨੀ ਵੀ ਇਹਦੇ ਤੇ ਹੋਈ ਹੋਈ ਆ, ਸਾਰੀ ਜੈਪੁਰੀ ਜਿਹੀ ਪ੍ਰਿੰਟਿੰਗ ਹੋਈ ਆ, ਨਾਲ ਸੇਮ ਦੁਪੱਟਾ। ਆ ਲਓ ਜੀ, ਇਦਾਂ ਇਹਦਾ ਦੁਪੱਟਾ, ਦੁਪੱਟੇ ਦਾ ਪੈਟਰਨ ਬਹੁਤ ਸੋਹਣਾ ਬਣਿਆ ਹੋਇਆ। ਆ ਲਓ ਜੀ, ਅਗਲਾ ਪੀਸ ਚੈੱਕ ਕਰੋ। ਇਹ ਵੀ ਸਾਰਾ ਜੈਪੁਰੀ ਪ੍ਰਿੰਟਿੰਗ ਦੇ ਉੱਪਰ ਹੀ ਆ, ਗਲੇ ਦੇ ਉੱਪਰ ਇਸ ਤਰ੍ਹਾਂ ਸਾਰਾ ਮਿਰਰ ਵਰਕ। ਇਹਦੇ ਨਾਲ ਦਾ ਇੱਕ ਪੀਸ ਆਪਾਂ ਨੀਚੇ ਖੋਲ ਚੁੱਕੇ ਆ। ਇੱਕ ਹੈਗੇ ਇਹਦੇ ਵਿੱਚ ਲਾਈਨਿੰਗ ਵਾਲੀ ਬਾਟਮ ਜੀ, ਨਾਲ ਇਹਦੇ ਸੇਮ ਕਾਟਨ ਮਲਮਲ ਦਾ ਆਊਗਾ ਦੁਪੱਟਾ।
ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਵਾ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਪਣੇ ਆਰਡਰ ਦੇਈ ਚੱਲੋ, ਕਿਉਂਕਿ video ਪੈਣ ਸਾਰ ਇਹਦੇ ਆਰਡਰ ਸ਼ੁਰੂ ਹੋ ਜਾਣੇ ਆ। ਫੇਰ ਨਾ ਭੈਣੋ ਕਿਹੋ ਕਿ ਹਾਂਜੀ ਅਸੀਂ ਰਹਿ ਗਈਆਂ, ਪਲੀਜ਼ ਦੀਦੀ ਹੋਰ ਲੈ ਆਓ ਜਾਂ ਨਹੀਂ ਆਉਣੇ ਜੀ, ਕਿਉਂਕਿ ਸਾਰੀਆਂ ਰੱਖੜੀਆਂ ਕਰਕੇ ਅੱਗੇ ਦਿਨ ਤਿਉਹਾਰ ਸ਼ੁਰੂ ਹੋਣ ਕਰਕੇ ਸੁਪੀਰੀਅਰ ਰੇਂਜਾਂ ਸਟਾਰਟ ਹੋ ਚੁੱਕੀਆਂ ਨੇ। ਇਹ ਸਿਰਫ ਤੁਹਾਡੀ ਸਾਰੀਆਂ ਭੈਣਾਂ ਦੀ ਡਿਮਾਂਡ ਦੇ ਉੱਪਰ ਦੁਬਾਰਾ ਰਿਪੀਟ ਲੈ ਕੇ ਆਈ ਹਾਂ। ਮੈਂ ਪਿਛਲੀ ਵੀਡੀਓ 'ਚ ਹੀ ਕਹਿਤਾ ਸੀ ਕਿ ਸ਼ਾਇਦ ਹੀ ਕਾਟਨ ਦੁਪੱਟੇ ਨਾਲ ਵੀਡੀਓ ਆਵੇ। ਆਹ ਇਹਦੇ ਵਿੱਚ ਸੈਕਿੰਡ ਕਲਰ। ਲਓ ਜੀ, ਅਗਲਾ ਡਿਜ਼ਾਈਨ। ਇਹਦੇ ਨਾਲ ਦਾ ਵੀ ਪੀਸ ਨੀਚੇ ਇੱਕ ਕਲਰ 'ਚ ਖੁੱਲ ਚੁੱਕਿਆ ਵਾ। ਪਿੰਕ ਲਾਈਨਿੰਗ ਵਾਲੀ ਸਾਰੀ ਸ਼ਰਟ ਆ ਜੀ, ਨਾਲ ਇਹਦੇ ਹੈਗੀ ਆ ਬਾਟਮ ਤੇ ਨਾਲ ਇਹਦੇ ਹੈਗਾ ਸੇਮ ਕਾਟਨ ਮਲਮਲ ਦਾ ਹੀ ਦੁਪੱਟਾ। ਬਹੁਤ ਸੋਹਣੀਆਂ ਪੀਸ ਨੇ, ਬਹੁਤ ਸੋਹਣੇ ਕਲਰ ਨੇ। ਲਓ ਜੀ, ਅਗਲਾ ਪੀਸ ਚੈੱਕ ਕਰੋ, ਵਾਈਟ ਦੇ ਨਾਲ ਲਵੈਂਡਰ ਦਾ ਕੰਟਰਾਸਟ ਕਾਫੀ ਜ਼ਿਆਦਾ, ਯਾਨੀ ਕਿ ਇਹਦੇ ਮੈਂ 2-3 ਸੈੱਟ ਵੇਚ ਚੁੱਕੀ ਹਾਂ, ਪਰ ਇਹਦੀ ਡਿਮਾਂਡ ਨਹੀਂ ਰੁਕ ਰਹੀ, ਕਿਉਂਕਿ ਵਾਈਟ ਨਾਲ ਕੰਬੀਨੇਸ਼ਨ ਕਿਸੇ ਵੀ ਕਲਰ ਦਾ ਆ ਜਾਵੇ, ਸਭ ਤੋਂ ਪਹਿਲਾਂ ਬਲੈਕ ਤੇ ਵਾਈਟ ਸਭ ਤੋਂ ਪਹਿਲਾਂ ਜਾਂਦੇ ਨੇ। ਇਹਦੇ ਨਾਲ ਲਵੈਂਡਰ ਦਾ ਕੰਟਰਾਸਟ ਆ ਤੇ ਸੇਮ ਕਾਟਨ ਦੁਪੱਟਾ ਲੱਗਿਆ ਹੋਇਆ ਲਵੈਂਡਰ ਕਲਰ ਦਾ। ਬਹੁਤ ਸੋਹਣਾ ਪੀਸ ਆ। ਜਿਹੜੀਆਂ ਵੀ ਭੈਣਾਂ ਰਹਿ ਰਹੀਆਂ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਆ ਲਓ ਜੀ, ਅਗਲਾ ਹੈਗਾ ਜੀ ਗ੍ਰੇ ਕਲਰ। ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੋਈ ਹੋਈ ਆ। ਇਹ ਕਲਰ ਇਦਾਂ ਦੇ ਆ, ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਹਦੇ ਆਊਗੀ ਇਸ ਤਰ੍ਹਾਂ ਸੇਮ ਬਾਟਮ, ਸੇਮ ਕਲਰ ਦੀ ਜਿਹੜੀ ਲਾਈਨਿੰਗ ਆ, ਸੇਮ ਇਹਦੇ ਵਿੱਚ ਡਿਜ਼ਾਈਨਿੰਗ ਹੋਈ ਆ ਸ਼ਰਟ ਦੇ ਵਿੱਚ, ਤੇ ਨਾਲ ਸੇਮ ਦੁਪੱਟਾ, ਦੋਨੇ ਕੰਟਰਾਸਟ ਦੇ ਨਾਲ ਤਿਆਰ ਹੋਇਆ ਹੋਇਆ। ਆ ਲਓ, ਸਾਰਾ ਜੈਪੁਰੀ ਪੈਟਰਨ ਨੇ, ਬਹੁਤ ਸੋਹਣੇ, ਬਹੁਤ ਸੋਹਣੀ ਪ੍ਰਿੰਟਿੰਗਾਂ ਨੇ। ਆ ਲਓ ਜੀ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ ਦੋ, ਇੱਕ ਗ੍ਰੀਨ ਕਲਰ ਆ, ਇੱਕ ਗ੍ਰੀਨ ਕਲਰ ਮਿਲ ਜੂਗਾ, ਸੇਮ ਬਾਟਮ ਆਊਗੀ, ਸੇਮ ਆਊਗਾ ਦੁਪੱਟਾ, ਕਲਰ ਦਾ ਫਰਕ ਪੈ ਜੂਗਾ। ਗ੍ਰੇ ਕਲਰ ਆ, ਇਹ ਗ੍ਰੀਨ ਕਲਰ ਆ, ਦੋਨੇ ਹੀ ਕਲਰ ਬਹੁਤ ਸੋਹਣੇ ਨੇ। ਆ ਲਓ ਜੀ, ਇਹ ਵੀ ਪੈਟਰਨ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ ਜੀ, ਇਹਦੇ ਨਾਲ ਦਾ ਪਹਿਲਾਂ ਵੀ ਸੈੱਟ ਆਪਾਂ ਇੱਕ ਸੇਲ ਕਰ ਚੁੱਕੇ ਆ। ਗਲੇ ਦੇ ਉੱਪਰ ਸਾਰਾ ਥ੍ਰੈਡ ਵਰਕ ਦੇ ਨਾਲ ਕੰਮ ਆਊਗਾ, ਨਾਲ ਇਹਨਾਂ ਦੇ ਆਉਣਗੀਆਂ ਪਲੇਨ ਬਾਟਮ ਤੇ ਨਾਲ ਆਊਗਾ ਦੁਪੱਟਾ ਜੀ। ਇਸ ਤਰ੍ਹਾਂ ਮਹਿੰਦੀਆ ਸ਼ੇਡ ਦਾ ਸਾਰਾ ਸੂਟ ਆ, ਬਹੁਤ ਸੋਹਣਾ ਕਲਰ ਕੰਟਰਾਸਟ ਦੇ ਨਾਲ ਦੁਪੱਟਾ ਵਾ। ਇਹਦੇ ਵਿੱਚ ਵੀ ਦੋ ਕਲਰ ਆਉਣਗੇ, ਇੱਕ ਮਹਿੰਦੀਆ ਸ਼ੇਡ ਆ, ਇੱਕ ਹੈਗਾ ਮਹਿਰੂਨ ਸ਼ੇਡ। ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਆ, ਜਿਹੜਾ ਵੀ ਕਲਰ ਮਰਜ਼ੀ ਤੁਸੀਂ ਲੈ ਸਕਦੇ ਹੋ।
ਆ ਲਓ ਜੀ, ਇਹ ਆ ਜਾਂਦੇ ਆ ਕਲਰ, ਜਾਣੀ ਕਿ ਜੇ ਤੁਸੀਂ ਓਲਡ ਏਜ ਲਈ ਲੈਣਾ, ਆਪਣੀ ਮੰਮੀ ਲਈ, ਕਿਸੇ ਲਈ ਵੀ ਬਹੁਤ ਵਧੀਆ। ਆ ਸਾਰੀ ਲੈਸ ਲਹਿ ਜੂਗੀ, ਕੋਈ ਇਦਾਂ ਦਾ ਚੱਕਰ ਨਹੀਂ ਹੈਗਾ। ਆ ਲਓ ਜੀ, ਬਹੁਤ ਸੋਹਣਾ ਪੈਟਰਨ ਆ, ਬਹੁਤ ਵਧੀਆ ਕੰਮ ਹੋਇਆ ਹੋਇਆ। ਸਾਰੀ ਪ੍ਰਿੰਟਿੰਗ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਆ ਇਹ। ਆ ਲਓ ਜੀ, ਇਹ ਹੈਗਾ ਵਾ ਨਾਲ ਬਾਟਮ ਇਹਦੇ ਪਲੇਨ ਬਾਟਮ ਲੱਗੀ ਹੋਈ ਆ, ਨਾਲ ਇਹਦੇ ਲਾਈਨਿੰਗ ਵਾਲਾ ਦੁਪੱਟਾ ਵਾ। ਜਿਹੜਾ ਆ ਹੋਇਆ ਹੋਇਆ, ਇਹ ਅਲੱਗ ਤੋਂ ਪੱਟੀ ਨਹੀਂ ਲੱਗੀ ਹੋਈ, ਇਹ ਸਾਰਾ ਵਰਕ ਹੋਇਆ ਹੋਇਆ, ਗਲੇ ਦੇ ਉੱਪਰ ਸਾਰਾ ਵਰਕ ਹੋਇਆ ਹੋਇਆ। ਤੇ ਇਹ ਹੈਗੀ ਨਾਲ ਬਾਟਮ ਜੀ, ਇਹ ਹੈਗੀ ਆ ਨਾਲ ਦੁਪੱਟਾ। ਆ ਲਓ ਜੀ, ਅਗਲਾ ਸੂਟ ਚੈੱਕ ਕਰ ਲਓ। ਆ ਲਓ ਜੀ, ਇਹ ਹੈਗਾ ਪਿੰਕ ਕਲਰ ਦੇ ਉੱਪਰ, ਸਾਰਾ ਬਹੁਤ ਸੋਹਣਾ ਕੰਮ ਹੋਇਆ ਗਲੇ ਦੇ ਉੱਪਰ ਤੇ ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਪਰਪਲ ਪਿੰਕ ਜਿਹਾ ਕਲਰ ਆ ਇਹ, ਬਹੁਤ ਵਧੀਆ। ਨਾਲ ਪਲੇਨ ਬਾਟਮ ਆਊਗੀ, ਨਾਲ ਆਊਗਾ ਦੁਪੱਟਾ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, 650 ਰੁਪਿਆ ਪ੍ਰਾਈਸ ਆ। ਦੋ ਸੂਟਾਂ ਉੱਤੇ ਕੋਰੀਅਰ ਚਾਰਜੇਸ ਫ੍ਰੀ ਹੋਣਗੇ। ਦੋ ਸੂਟਾਂ ਤੇ ਕੋਈ ਵੀ ਕੋਰੀਅਰ ਨਹੀਂ ਲੱਗਣਾ, ਚਾਹੇ ਦੋ ਮੰਗਾਓ, ਤਿੰਨ ਮੰਗਾਓ, ਚਾਰ ਮੰਗਾਓ। ਸਿੰਗਲ ਸੂਟ ਤੇ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ, ਪਰ ਦੋ ਸੂਟਾਂ ਤੇ ਕੋਰੀਅਰ ਫ੍ਰੀ ਮਿਲੂਗਾ। ਇਸ ਲਈ ਜਿਹੜੇ ਮਰਜ਼ੀ ਸਿਲੈਕਟ ਕਰ ਲਓ ਸੂਟ, ਬਸ ਫਟਾਫਟ ਆਪਣੇ ਆਰਡਰ ਕਰੀ ਚੱਲੋ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਆ ਲਓ ਜੀ, ਇਹ ਹੈਗਾ ਯੈਲੋ ਕਲਰ ਦੇ ਉੱਪਰ, ਸਾਰੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ ਸਾਰੇ ਸੂਟ ਦੇ ਉੱਪਰ। ਨਾਲ ਹੈਗੀ ਇਦਾਂ ਬਾਟਮ ਬਣੀ ਹੋਈ ਇਹਦੇ ਤੇ ਨਾਲ ਹੈਗਾ ਸੇਮ ਕਾਟਨ ਮਲਮਲ ਦਾ ਹੀ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ। ਆ ਲਓ ਜੀ, ਮਸਟਰਡ ਸ਼ੇਡ, ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਆ ਲਓ ਜੀ, ਇਸ ਤਰ੍ਹਾਂ ਗਲੇ ਦੇ ਉੱਪਰ ਟਾਈ ਪੱਟੀ ਆਊ, ਨਾਲ ਪ੍ਰਿੰਟਿੰਗ ਆਊਗੀ ਬਹੁਤ ਛੋਟੀ ਛੋਟੀ ਬੂਟੀ ਦੀ ਨਾਲ। ਇਸ ਤਰ੍ਹਾਂ ਜ਼ਿਗਜ਼ੈਗ ਵਾਲੀਆਂ ਆਉਣਗੀਆਂ ਬਾਟਮ ਇਹਦੇ ਨਾਲ ਤੇ ਨਾਲ ਦੁਪੱਟਾ ਦੇਖੋ ਕਿੰਨਾ ਸੋਹਣਾ ਰੈਡੀ ਹੋਇਆ, ਬਹੁਤ ਸੋਹਣਾ ਦੁਪੱਟਾ ਨਾਲ ਰੈਡੀ ਹੋਇਆ ਹੋਇਆ, ਬਹੁਤ ਸੋਹਣਾ ਪੀਸ ਆ। ਜਿਹੜੀ ਵੀ ਭੈਣ ਨੂੰ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਦੋ ਪੀਸ ਨੇ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਮਿਲੂਗਾ। ਇਹ ਰਸਟ ਜੇ ਦਾ ਕੰਬੀਨੇਸ਼ਨ, ਲਾਈਟ ਜਿਹਾ ਰਸਟ ਕਹਿ ਸਕਦੇ ਆ ਇਹਨੂੰ, ਬਹੁਤ ਸੋਹਣਾ ਕਲਰ ਹੈ ਇਹ ਵੀ। ਦੋਨੇ ਕਲਰ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇੱਕ ਹੈਗਾ ਇਹਦੇ ਵਿੱਚ ਗ੍ਰੀਨ ਟੋਨ ਤੇ, ਇਹ ਸੇਮ ਇਹਦੇ ਨਾਲ ਜ਼ਿਗਜ਼ੈਗ ਵਾਲੀ ਬਾਟਮ ਆ। ਇਸ ਤਰ੍ਹਾਂ ਇਹਨਾਂ ਦੇ ਕਲਰ ਕੰਟਰਾਸਟ ਹੈ, ਬਹੁਤ ਸੋਹਣਾ ਇਹ ਵੀ ਨਿੱਕੀ ਬੂਟੀ ਦਾ, ਇਹ ਵੀ ਕਲਰ ਬਹੁਤ ਸੋਹਣਾ, ਇਹਦੀ ਬਾਟਮ ਵੀ ਇਸੇ ਤਰ੍ਹਾਂ ਆਊਗੀ। ਆ ਦੇਖੋ, ਆ ਲਓ ਜੀ, ਅਗਲਾ ਪੀਸ ਚੈੱਕ ਕਰੋ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਸਾਰਾ ਕਲਰ ਆ, ਕਰੀਮ ਕਲਰ ਦੇ ਉੱਪਰ ਆ ਸਾਰਾ। ਬਹੁਤ ਸੋਹਣਾ ਪੀਸ ਰੈਡੀ ਹੋਇਆ ਹੋਇਆ। ਨਾਲ ਇਹਦੇ ਲਾਈਨਿੰਗ ਵਾਲੀ ਹੈਗੀ ਬਾਟਮ ਤੇ ਨਾਲ ਹੈਗਾ ਜੀ ਇਸ ਤਰ੍ਹਾਂ ਬਣਿਆ ਹੋਇਆ ਦੁਪੱਟਾ। ਬਹੁਤ ਸੋਹਣਾ ਦੁਪੱਟਾ ਨਾਲ ਰੈਡੀ ਹੋਇਆ ਹੋਇਆ। ਜਿਹੜਾ ਮਰਜ਼ੀ ਪੀਸ ਲੈ ਲਓ, ਬਹੁਤ ਸੋਹਣੇ ਕਲਰ ਕੰਟਰਾਸਟਾਂ ਦੇ ਨਾਲ ਪੀਸ ਆਏ ਹੋਏ ਨੇ। ਆ ਲਓ ਜੀ, ਅਗਲਾ ਪੀਸ ਚੈੱਕ ਕਰ ਲਓ। ਇਹ ਵੀ ਗ੍ਰੇ ਕਲਰ ਦੇ ਉੱਪਰ ਹੈ, ਥੋੜਾ ਡਾਰਕ ਗ੍ਰੇ ਕਲਰ ਆ ਗਿਆ, ਜਿਵੇਂ ਬੇਬੀ ਬਲੂ ਕਲਰ ਵੀ ਕਹਿ ਸਕਦੇ ਆ। ਇਹ ਬਲੂ ਕਲਰ ਦੇ ਵਿੱਚ ਆ ਗ੍ਰੇ ਜਿਹਾ ਕਲਰ। ਆ ਲਓ, ਨਾਲ ਸਾਰੇ ਸੀਕੁਐਂਸ ਦਾ ਕੰਮ ਹੋਇਆ, ਬਹੁਤ ਸੋਹਣਾ। ਨਾਲ ਆਊਗੀ ਪਲੇਨ ਬਾਟਮ ਤੇ ਨਾਲ ਹੈਗਾ ਜੀ ਕਾਟਨ ਮਲਮਲ ਦਾ ਹੀ ਦੁਪੱਟਾ, ਬਹੁਤ ਸੋਹਣਾ ਬਣਿਆ ਹੋਇਆ। ਆ ਲਓ ਜੀ, ਅਗਲਾ ਪੀਸ ਚੈੱਕ ਕਰੋ, ਬਹੁਤ ਵਧੀਆ, ਬਹੁਤ ਪਿਆਰਾ। ਇਹ ਹੈਗੀ ਪੱਟੀ ਲੱਗੀ, ਜੇ ਤੁਸੀਂ ਚਾਹੋ, ਜਿਹੜੀਆਂ ਭੈਣਾਂ ਨਹੀਂ ਲਾਉਣੀਆਂ ਚਾਹੁੰਦੀਆਂ ਉਤਾਰ ਵੀ ਸਕਦੀਆਂ, ਪਰ ਸੂਟਾਂ ਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਲੇਟੈਸਟ ਹੈ ਪੂਰੀ, ਬਹੁਤ ਸੋਹਣੀ, ਯਾਨੀ ਕਿ ਇੱਕ ਤੋਂ ਇੱਕ ਪੀਸ ਬਹੁਤ ਵਧੀਆ ਬਣਿਆ ਹੋਇਆ। ਨਾਲ ਹੈਗੀ ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਤੇ ਨਾਲ ਹੈਗਾ ਇਸ ਤਰ੍ਹਾਂ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ ਨਾਲ। ਆ ਲਓ ਜੀ, ਅਗਲਾ ਪੀਸ ਚੈੱਕ ਕਰ ਲਓ। ਲਓ ਜੀ, ਇਹ ਵੀ ਪੀਸ ਪੂਰਾ ਸੁਪਰ ਹਿੱਟ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸਾਰਾ ਹੈਂਡ ਦਾ ਕੰਮ ਹੋਇਆ ਹੋਇਆ ਉੱਪਰ ਟਾਈ ਪੱਟੀ ਦੇ ਉੱਪਰ। ਆ ਲਓ, ਇਸ ਤਰ੍ਹਾਂ ਹੈਗੀ ਜੀ ਇਹਦੀ ਬਾਟਮ ਤੇ ਨਾਲ ਹੈਗਾ ਸੇਮ ਕਾਟਨ ਮਲਮਲ ਦਾ ਦੁਪੱਟਾ। ਆ ਲਓ ਜੀ, ਅਗਲਾ ਦੇਖੋ ਕਲਰ, ਬਹੁਤ ਸੋਹਣਾ ਕਲਰ ਆ। ਇਹ ਡਾਰਕ ਮਹਿਰੂਨ ਜਿਹਾ ਕਲਰ ਆ, ਕਾਫੀ ਮਹਿਰੂਨ ਜਿਹਾ ਕਲਰ ਆ। ਇਸ ਤਰ੍ਹਾਂ ਗਲੇ ਤੇ ਸਾਰੇ ਕੰਮ ਹੋਇਆ ਹੋਇਆ। ਨਾਲ ਹੈਗੀ ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਆਊਗੀ ਤੇ ਨਾਲ ਸੇਮ ਕਾਟਨ ਮਲਮਲ ਦਾ ਹੀ ਆਊਗਾ ਜੀ ਦੁਪੱਟਾ ਇਹਦੇ ਵੀ। ਆ ਲਓ ਜੀ, ਜਿਹੜੀ ਕਰੀਮ ਕਲਰ ਦੀ ਬਾਟਮ ਦੇ ਨਾਲ ਕਾਫੀ ਜ਼ਿਆਦਾ ਡਿਮਾਂਡ ਸੀ, ਉਹਦੇ ਵਿੱਚ ਇੱਕ ਪੀਸ ਆਪਣੇ ਕੋਲ ਅਵੇਲੇਬਲ ਹੋਇਆ ਰਿਪੀਟ, ਜਿਹੜੀ ਭੈਣ ਨੂੰ ਲੋੜ ਹੋਈ ਲੈ ਸਕਦੇ ਹੋ। ਯੈਲੋ ਲੈਮਨ ਜਿਹਾ ਸ਼ੇਡ ਆ, ਮਸਟਰਡ ਵੀ ਨਹੀਂ, ਲੈਮਨ ਜਿਹਾ ਸ਼ੇਡ ਆ, ਬਹੁਤ ਮਿੱਠਾ ਪਿਆਰਾ ਜਿਹਾ ਸ਼ੇਡ ਆ। ਗ੍ਰੇ ਦੇ ਨਾਲ ਇਹਦਾ ਕੰਟਰਾਸਟ ਆ, ਸਾਰਾ ਵਰਕ ਹੋਇਆ ਥ੍ਰੈਡ ਦਾ, ਬਾਟਮ ਤੇ ਵੀ ਸਾਰਾ ਥ੍ਰੈਡ ਵਰਕ ਹੋਇਆ ਹੋਇਆ ਮੂਹਰੀਆਂ ਦੇ ਉੱਪਰ ਤੇ ਨਾਲ ਹੈਗਾ ਇਸ ਤਰ੍ਹਾਂ ਇਹਦਾ ਦੁਪੱਟਾ ਬਣਿਆ ਹੋਇਆ। ਬਹੁਤ ਸੋਹਣਾ ਪੈਟਰਨ ਆ, ਬਹੁਤ ਡਿਮਾਂਡ ਦੇ ਵਿੱਚ ਰਹੇ ਨੇ ਇਹ ਪੀਸ, ਇਸ ਲਈ ਜਿਹੜੀ ਭੈਣ ਨੂੰ ਚਾਹੀਦਾ ਹੋਇਆ ਹੁਣ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ।
ਕਲਰ ਸਾਰੇ ਬਹੁਤ ਸੋਹਣੇ ਆਏ ਆ, ਹਰ ਤਰ੍ਹਾਂ ਦੇ ਕਲਰ ਨੇ, ਲਾਈਟ, ਡਾਰਕ, ਮੀਡੀਅਮ, ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋ ਪਾਉਣਾ, ਉਦਾਂ ਦੇ ਕਲਰ ਆਪਣੇ ਸਿਲੈਕਟ ਕਰ ਸਕਦੇ ਹੋ। ਆ ਲਓ ਜੀ, ਇਹ ਵੀ ਲੈਮਨ ਸ਼ੇਡ ਦੇ ਉੱਪਰ ਆ, ਗਲੇ ਦੇ ਉੱਪਰ ਸਾਰਾ ਇਸ ਤਰ੍ਹਾਂ ਕੰਮ ਹੋਇਆ ਹੋਇਆ, ਸਾਰੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਨਾਲ ਪਲੇਨ ਬਾਟਮ ਆ ਇਹਦੇ, ਨਾਲ ਇਸ ਤਰ੍ਹਾਂ ਦੁਪੱਟਾ ਵਾ। ਲਓ ਜੀ, ਬਲੈਕ ਸੋਲੋ ਪੀਸ ਹੀ ਆ ਇਹ, ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਕੁਛ ਨਹੀਂ ਹੈਗਾ। ਆ ਲਓ ਜੀ, ਇਸ ਤਰ੍ਹਾਂ ਸਾਰਾ ਗਲਾ ਬਣਿਆ, ਪਾਕਿਸਤਾਨੀ ਲੁੱਕ ਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਹੈ ਇਹਦੀ, ਬਹੁਤ ਸੋਹਣਾ ਪ੍ਰਿੰਟ ਆ, ਇਸ ਤਰ੍ਹਾਂ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਨਾਲ ਇਹਦੀ ਆਊਗੀ ਪਲੇਨ ਬਾਟਮ ਬਲੈਕ ਕਲਰ ਦੀ ਹੋਈ, ਨਾਲ ਆਊਗਾ ਇਸ ਤਰ੍ਹਾਂ ਦੁਪੱਟਾ ਕਾਟਨ ਮਲਮਲ ਦਾ। ਆ ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਇਸ ਤਰ੍ਹਾਂ ਹੈਗਾ ਜੀ ਇਹਦੀ ਪ੍ਰਿੰਟਿੰਗ, ਬਹੁਤ ਸੋਹਣਾ ਕਲਰ ਆ, ਸਕਿਨ ਦੇ ਨਾਲ ਵਾਈਟ ਦਾ ਕੰਟਰਾਸਟ ਆ, ਬਹੁਤ ਵਧੀਆ ਪ੍ਰਿੰਟਿੰਗ ਆ। ਨਾਲ ਸਕਿਨ ਕਲਰ ਦੀ ਹੋਈ ਆਊਗੀ ਬਾਟਮ, ਨਾਲ ਸੇਮ ਕਾਟਨ ਮਲਮਲ ਦਾ ਆਊਗਾ ਦੁਪੱਟਾ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਕੰਟਰਾਸਟ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾਈ ਚੱਲੋ। ਆ ਲਓ ਜੀ, ਮਸਟਰਡ ਸ਼ੇਡ, ਸਾਰਾ ਜੈਪੁਰੀ ਪ੍ਰਿੰਟ ਆ, ਨਾਲ ਜ਼ਿਗਜ਼ੈਗ ਵਾਲੀ ਲੱਗੀ ਹੋਈ ਆ ਬਾਟਮ ਤੇ ਨਾਲ ਹੈਗਾ ਇਸ ਤਰ੍ਹਾਂ ਦੁਪੱਟਾ ਮਸਟਰਡ ਸ਼ੇਡ ਦਾ। ਆ ਲਓ ਜੀ, ਗ੍ਰੀਨ ਕਲਰ ਦੇ ਉੱਪਰ ਗਲੇ ਦੇ ਉੱਪਰ ਸਾਰਾ ਇਦਾਂ ਨੋਟ ਵਰਕ ਆਊਗਾ, ਸਾਰੀ ਪ੍ਰਿੰਟਿੰਗ ਹੋਈ ਆ ਬਹੁਤ ਸੋਹਣੀ। ਨਾਲ ਆਊਗੀ ਜ਼ਿਗਜ਼ੈਗ ਵਾਲੀ ਬਾਟਮ, ਨਾਲ ਆਊਗਾ ਇਸ ਤਰ੍ਹਾਂ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ। ਆ ਲਓ ਜੀ, ਨਿੱਕੀ ਨਿੱਕੀ ਬੂਟੀ ਦਾ ਬਹੁਤ ਸੋਹਣਾ ਪ੍ਰਿੰਟ ਆ, ਬੋਟਲ ਗ੍ਰੀਨ ਜਾਂ ਏਅਰ ਫੋਰਸ ਕਲਰ ਕਹਿ ਸਕਦੇ ਆ, ਬੋਟਲ ਗ੍ਰੀਨ ਵੀ ਨਹੀਂ, ਏਅਰ ਫੋਰਸ ਕਲਰ ਕਹਿ ਸਕਦੇ ਆ। ਬਹੁਤ ਸੋਹਣਾ ਬੇਸ ਆ, ਨਾਲ ਹੈਗੀ ਇਹਦੇ ਵੀ ਜ਼ਿਗਜ਼ੈਗ ਵਾਲੀ ਬਾਟਮ, ਨਾਲ ਕਾਟਨ ਮਲਮਲ ਦਾ ਦੁਪੱਟਾ। ਆ ਲਓ ਜੀ, ਇਹ ਹੈਗਾ ਕਾਫੀ ਸ਼ੇਡ ਦੇ ਉੱਪਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਵਧੀਆ ਡਿਜ਼ਾਈਨ ਆ। ਨਾਲ ਹੈਗੀ ਇਸ ਤਰ੍ਹਾਂ ਜ਼ਿਗਜ਼ੈਗ ਵਾਲੀ ਬਾਟਮ, ਨਾਲ ਹੈਗਾ ਸੇਮ ਕਾਟਨ ਮਲਮਲ ਦਾ ਦੁਪੱਟਾ। ਆ ਲਓ ਜੀ, ਇੱਕ ਮੋਰ ਪੰਖੀਆ ਸ਼ੇਡ ਹੈਗਾ ਇਹਦੇ ਵਿੱਚ, ਜਿਹੜੀਆਂ ਵੀ ਭੈਣਾਂ ਨੇ ਲੈਣਾ ਹੋਇਆ। ਨਾਲ ਇਹਦੇ ਪਲੇਨ ਬਾਟਮ ਆਊਗੀ, ਨਾਲ ਸੇਮ ਆਊਗਾ ਕਾਟਨ ਮਲਮਲ ਦਾ ਦੁਪੱਟਾ।
ਆ ਲਓ ਜੀ, ਹੁਣ ਦੋ ਚਾਰ ਪੀਸ ਤੁਹਾਨੂੰ ਮੈਂ ਗ੍ਰੇ ਕਲਰ ਦੇ ਵਿੱਚ ਹੀ ਦਿਖਾ ਰਹੀ ਹਾਂ। ਇਹ ਗ੍ਰੇ ਸੋਲੋ ਹੀ ਨੇ ਸਮਝ ਲਓ। ਆ ਲਓ ਜੀ, ਇਦਾਂ ਹੈਗੀ ਇਹਦੀ ਪ੍ਰਿੰਟਿੰਗ, ਸਾਰੇ ਉੱਤੇ ਪੱਟੀ ਲੱਗੀ ਹੋਈ ਆ, ਪ੍ਰਿੰਟਿੰਗ ਆ ਚੈੱਕ ਕਰ ਸਕਦੇ ਹੋ। ਨਾਲ ਇਦਾਂ ਆਊਗੀ ਇਹਦੀ ਬਾਟਮ ਤੇ ਨਾਲ ਸੇਮ ਆਊਗਾ ਜੀ ਦੁਪੱਟਾ। ਬਹੁਤ ਸੋਹਣਾ ਦੁਪੱਟਾ, ਨਾਲ ਗ੍ਰੇ ਕਲਰ ਦੇ ਨਾਲ ਕੰਟਰਾਸਟ ਆ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਲਓ, WhatsApp ਕਰੀ ਚੱਲੋ। ਆ ਲਓ, ਇਹ ਵੀ ਗ੍ਰੇ ਕਲਰ ਦੇ ਉੱਪਰ ਹੀ ਆ। ਗ੍ਰੇ ਕਲਰ ਦੇ ਉੱਪਰ ਸਾਰਾ ਨੋਟ ਵਰਕ ਹੋਇਆ ਹੋਇਆ, ਬਹੁਤ ਸੋਹਣਾ ਪੀਸ ਹੈ ਇਹ ਵੀ ਸਾਰਾ। ਨਾਲ ਇਹਦੀ ਆਊਗੀ ਡਾਟ ਵਾਲੀ ਬਾਟਮ ਤੇ ਨਾਲ ਹੀ ਆਊਗਾ ਇਹਦੇ ਕਾਟਨ ਮਲਮਲ ਦਾ ਦੁਪੱਟਾ। ਬਹੁਤ ਵਧੀਆ, ਬਹੁਤ ਪਿਆਰਾ। ਇਹ ਵੀ ਗ੍ਰੇ ਕਲਰ ਦੇ ਉੱਪਰ ਹੀ ਆ ਸਾਰਾ। ਉੱਪਰ ਦੇਖੋ ਟਾਈ ਪੱਟੀ ਤੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਨਾਲ ਇਹਦੇ ਆਊਗੀ ਲਾਈਨਿੰਗ ਵਾਲੀ ਬਾਟਮ ਤੇ ਇਸ ਤਰ੍ਹਾਂ ਆਊਗਾ ਇਹਦਾ ਦੁਪੱਟਾ। ਆ ਲਓ ਜੀ, ਅੱਗੇ ਹੈਗਾ ਮਸਟਰਡ ਸ਼ੇਡ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਰਿਪੀਟ ਆ ਆਪਣੇ ਕੋਲੇ, ਇਹਦੇ ਨਾਲ ਦਾ ਆਪਾਂ ਪੂਰਾ ਸੈੱਟ ਪਹਿਲਾਂ ਸੇਲ ਕਰ ਚੁੱਕੇ ਆ। ਲਓ ਜੀ, ਸਾਰਾ ਇਹਨੂੰ ਹਾਈਲਾਈਟ ਕੀਤਾ ਹੋਇਆ ਆਰੀ ਦੇ ਨਾਲ, ਬਹੁਤ ਸੋਹਣਾ ਪੀਸ ਆ। ਇਸ ਤਰ੍ਹਾਂ ਸਾਰਾ ਕੰਮ ਹੋਇਆ ਹੋਇਆ, ਬਹੁਤ ਵਧੀਆ। ਸੇਮ ਬੈਕ ਵੀ ਇਦਾਂ ਹੀ ਬਣੀ ਹੋਈ ਆ ਇਹਦੇ। ਇਦਾਂ ਆਊਗੀ ਇਹਦੀ ਬਾਟਮ ਤੇ ਨਾਲ ਆਊਗਾ ਸੇਮ ਜਿੱਦਾਂ ਡਿਜ਼ਾਈਨ ਹੋਇਆ ਸ਼ਰਟ ਤੇ, ਸੇਮ ਡਿਜ਼ਾਈਨ ਹੋਇਆ ਦੁਪੱਟੇ ਦੇ ਉੱਪਰ। ਬਹੁਤ ਸੋਹਣਾ ਪੀਸ ਆ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਇੱਕ ਸਿੰਗਲ ਪੀਸ ਹੈਗਾ ਆਪਣੇ ਕੋਲੇ ਫੋਟੋ ਵਾਲਾ, ਜਿਹੜਾ ਕਿ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਿਹਾ ਵਾ ਅੱਗੇ। ਆ ਲਓ ਜੀ, ਬਹੁਤ ਸੋਹਣਾ ਪੀਸ ਆ ਇਹ। ਇਹ ਕਾਫੀ ਜ਼ਿਆਦਾ, ਯਾਨੀ ਕਿ 2-3 ਹਫ਼ਤੇ ਪਹਿਲਾਂ ਵੀਡੀਓ ਪਾਈ ਸੀ, ਹੁਣ ਤੱਕ ਇਹ ਬਹੁਤ ਸੇਲ ਰਹੇ ਨੇ। ਇਹ ਵਾਲੀ ਹੈਗੀ ਇਹਦੀ ਸ਼ਰਟ, ਨਾਲ ਇਹਦੇ ਜਿਹੜੀ ਬਾਟਮ ਮਿਲੂਗੀ ਉਹ ਮਿਲੂਗੀ ਇਸ ਤਰ੍ਹਾਂ ਪਰਪਲ ਸ਼ੇਡ ਦੀ ਇਹਦੀ ਬਾਟਮ ਮਿਲੂਗੀ ਡਾਟਸ ਵਾਲੀ। ਬਹੁਤ ਸੋਹਣਾ ਇਹ ਵੀ ਪੀਸ ਆ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ। ਨਾਲ ਇਹਦੇ ਸੇਮ ਹੈਗਾ ਕਾਟਨ ਮਲਮਲ ਦਾ ਹੀ ਦੁਪੱਟਾ। ਬਹੁਤ ਸੋਹਣਾ ਦੁਪੱਟਾ ਵਾ, ਜਿਹੜਾ ਵੀ ਭੈਣ ਨੂੰ ਚਾਹੀਦਾ ਹੋਇਆ ਇਹ ਪੀਸ ਲੈ ਸਕਦੇ ਹੋ। ਸਿੰਗਲ ਪੀਸ ਹੀ ਆਪਣੇ ਕੋਲ ਰਹਿ ਗਿਆ, ਇਹਦੇ ਵਿੱਚ ਕੋਈ ਵੀ ਹੋਰ ਕਲਰ ਚਾਰਟ ਨਹੀਂ ਹੈਗਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ।
ਮੇਰਾ ਗਲਾ ਬੈਠ ਗਿਆ ਕਿਉਂਕਿ ਸੂਟ ਅੱਜ ਕਾਫੀ ਕੁਆਂਟਿਟੀ ਦੇ ਵਿੱਚ ਲੈ ਕੇ ਆਂਦੇ ਨੇ, ਕਿਉਂਕਿ ਲਾਸਟ ਵੀਡੀਓ ਲਾਸਟ ਆ ਤੇ ਹਰ ਭੈਣ ਤੱਕ ਸੂਟ ਪਹੁੰਚ ਜਾਵੇ ਇਹੀ ਸੋਚ ਕੇ ਅਸੀਂ ਲੈ ਕੇ ਆਏ ਆ। ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਜਦੋਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਨਾਲ ਬੈਲ ਦਾ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਡੇਲੀ ਜਦੋਂ ਆਪਣੀ ਸ਼ਾਮ ਨੂੰ 6 ਵਜੇ ਵੀਡੀਓ ਅਪਲੋਡ ਹੁੰਦੀ ਆ ਤਾਂ ਅਪਲੋਡ ਹੋਣ ਸਾਰ ਨੋਟੀਫਿਕੇਸ਼ਨ ਤੁਹਾਡੇ ਫੋਨ ਤੇ ਆ ਜਾਵੇ ਤੇ ਤੁਸੀਂ ਜਦੀ ਦੇਖ ਸਕੋ ਤੇ ਤੁਹਾਡੀ ਚੋਇਸ ਦੇ ਸੂਟ ਤੁਹਾਨੂੰ ਮਿਲ ਸਕਣ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਭੈਣਾਂ ਵੀਡੀਓ ਨੂੰ ਸਕਿਪ ਕਰਕੇ ਦੇਖਦੀਆਂ ਨੇ, ਮੈਂ ਹਮੇਸ਼ਾ ਹੀ ਇਹ ਚੀਜ਼ਾਂ ਦੱਸਦੀ ਹਾਂ, ਫਿਰ ਮੈਨੂੰ ਮੈਸੇਜ ਇਹੀ ਆਉਂਦੇ ਰਹਿੰਦੇ ਨੇ ਜਾਂ ਤਾਂ ਆਨਲਾਈਨ ਪੇਮੈਂਟ ਦੇ ਜਾਂ ਕੈਸ਼ ਔਨ ਡਿਲੀਵਰੀ ਦੇ ਜਾਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਲੁਧਿਆਣਾ ਡਿਸਟ੍ਰਿਕਟ ਤੇ ਪੱਖੋਵਾਲ ਰੋਡ ਤੇ ਪਿੰਡ ਆ ਜੀ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਆ। ਕਿਸੇ ਵੀ ਭੈਣ ਨੇ ਸ਼ਾਪ ਤੇ ਆਉਣਾ, ਤੁਸੀਂ ਮੋਸਟ welcome ਆ, ਨਹੀਂ ਤਾਂ ਤੁਸੀਂ ਘਰ ਬੈਠੇ ਆਰਾਮ ਦੇ ਨਾਲ ਸਾਡੀ ਵੈਰਾਈਟੀ ਤੁਸੀਂ ਮੰਗਵਾ ਸਕਦੇ ਹੋ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।